ਔਰ ਲੈਟਰ ਖੀ ਮਾਰੀ ਜੇ ਇਦਾਂ ਹੀ ਆਪਾਂ ਚ ਕਰ ਲਓ ਗੱਲ ਪਾ ਨਹੀਂ ਮਾੜਾ ਲੋਕਾਂ ਨੂੰ ਫੋਨ ਤੁਸੀਂ ਸਰੇ ਗਨ ਸ਼ਾਟ ਮਾਮਲਾ ਹੈ ਕੀ ਮਾਮਲਾ ਸਰ ਸਾਰਾ ਇਹ ਮਾਮਲਾ ਦੋ ਈ ਮੰਗਣ ਵਾਲੇ ਦੋਸ਼ੀ ਹੀ ਇੱਕ ਪਵਨਦੀਪ ਐ ਤੇ ਦੂਸਰਾ ਕੋਮਲਦੀਪ ਆ ਪਵਨਦੀਪ ਠਿੱਕੀ ਬਿੰਡ ਦਾ ਰਹਿਣ ਵਾਲਾ ਕੋਮਲਦੀਪ ਜਿਹੜਾ ਐ ਇਹ ਖਾਲੜੇ ਦਾ ਰਹਿਣ ਵਾਲਾ ਐ ਇਹਨਾਂ ਬਾਰੇ ਇਨਫੋਰਮੇਸ਼ਨ ਸੀ ਕਿ ਇਹ ਇਸ ਵੇਲੇ ਜਿਹੜਾ ਮੁੱਠਿਆਂ ਵਾਲੀ ਸਾਈਡ ਤੇ ਜਿਹੜਾ ਥਾਣਾ ਸਦਰਪੱਟੀ ਦਾ ਏਰੀਆ ਉੱਥੇ ਏਰੀਏ ਚ ਘੁੰਮ ਰਹੇ ਹਨ ਇਹਨਾਂ ਨੇ ਕੁਝ ਦਿਨ ਪਹਿਲਾਂ ਕਰਿਆਲੇ ਇੱਕ ਸੁਨਿਆਰੇ ਦੇ ਘਰ ਦੇ ਬਾਹਰ ਵੀ ਡੇਟ ਤੇ ਗੋਲੀਆਂ ਮਾਰੀਆਂ ਸੀ ਤੇ ਉਹਨੂੰ ਡਰਾਉਂਦੇ ਤੇ ਧਮਕਾਉਂਦੇ ਸੀ ਉਹ ਤੋਂ ਪੈਸੇ ਦੀ ਡਿਮਾਂਡ ਕਰਦੇ ਸੀ ਅਜੇ ਇਨਫੋਰਮੇਸ਼ਨ ਮਿਲਦੇ ਅਸੀਂ ਟੀਮ ਸਪੈਸ਼ਲ ਟੀਮਾਂ ਤਿਆਰ ਕਰਕੇ ਜਦੋਂ ਇਹਨਾਂ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਔਰ ਪਵਾਰ ਤੋਂ ਮੁੱਠਿਆਂ ਵਾਲੀ ਰੋਡ ਤੇ ਬੰਨ ਦੇ ਉੱਪਰ ਇਹਨਾਂ ਨੇ ਜਦੋਂ ਇਹਨਾਂ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਤੇ ਇਹਨਾਂ ਨੇ ਗਾੜੀ ਨੂੰ ਫਾਇਰਿੰਗ ਕਰ ਦਿੱਤੀ ਪੁਲਿਸ ਨੂੰ ਜਵਾਬੀ ਫਾਇਰਿੰਗ ਕਰਨੀ ਪਈ ਜਿਹਦੇ ਵਿੱਚ ਇੱਕ ਜਿਹੜਾ ਪਵਨਦੀਪ ਹੈ ਜ਼ਖਮੀ ਹੋਇਆ ਹੈ ਜੀ ਇਹਨੂੰ ਇਲਾਜ ਲਈ ਸਿਵਲ ਹਸਪੀਟਲ ਦਾਖਲ ਕਰਾਇਆ ਗਿਆ ਪੱਟੀ ਔਰ ਸੈਕੰਡ ਜਿਹੜਾ ਉਹਦੀ ਅਰੈਸਟ ਪਾਈ ਗਈ ਜੀ ਉਹ ਉਹਦੇ ਤੇ ਵੀ ਸਰ ਉਹ ਕੀ ਨਾਉਂਦਾ ਤੇ ਉਹਦੇ ਵੀ ਗੋੜੀ ਗੋੜੀ ਲੱਗੀ ਨਹੀਂ ਉਹਦੇ ਨਹੀਂ ਲੱਗੀ ਇਹ ਕੋਮਲਦੀਪ ਐ ਨਾ ਕੋਈ ਇੱਕ ਗਲੌਕ ਪਿਸਟਲ ਮਿਲਿਆ ਨਾਲ ਜਿੰਦਾ ਕੌਰ ਰੋਂਗ ਮਿਲਿਆ ਜਵਾਬੀ ਕੋਲ ਮਿਲੇਆ ਕੋਲ ਜਿੰਦਾ ਕੌਰ ਚਲਾਈ ਸੀ ਫਾਇਰਿੰਗ ਪੁਲਿਸ ਤੇ ਕੀਤੀ ਪਹਿਲਾਂ ਇਹਨਾਂ ਪਹਿਲਾਂ ਪੁਲਿਸ ਤੇ ਫਾਇਰਿੰਗ ਕੀਤੀ ਨਾ ਤਾਂ ਉਹ ਵੀ ਫਾਇਰਿੰਗ ਕਰਨੀ ਪਈ ਪੁਲਿਸ ਨੂੰ ਠੀਕ